ਤਾੜੀ ਰੋਕਣੀ ਨਹੀਂ ਚਾਹੀਦੀ, ਜ਼ੋਰਦਾਰ ਤਾੜੀ ਵੱਜਣੀ ਚਾਹੀਦੀ ਹੈ। ਤਾੜੀ ਦੱਬ ਕੇ ਵੱਜਣੀ ਚਾਹੀਦੀ ਹੈ, ਜਿੰਨੀ ਤਾੜੀ ਵੱਜੇਗੀ ਤੇ ਵਧੀਆ ਪਰਫਾਰਮੈਂਸ ਹੋਏਗੀ ਮੇਰੇ ਵੀਰੋ। ਬਾਈ ਜੀ ਕਲੈਪਿੰਗ ਕਰ ਦਿਓ ਪਲੀਜ਼ ਜ਼ੋਰਦਾਰ।
ਕਿੰਨੀ ਸਾਈਡ ਤੇ ਹੋ, ਸਟੇਜ ਵਾਲੇ ਨੂੰ ਦਿਖ ਰਿਹਾ ਵੀਰੇ, ਸਾਈਡ ਤੋਂ ਹੋ ਕਿੰਨੀ।
ਤਾੜੀ ਦੀ ਆਵਾਜ਼ ਆਉਣੀ ਚਾਹੀਦੀ ਆ ਭਰਾ ਬਣ ਕੇ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਦੋ ਹੱਥ ਦਿੱਤੇ ਐ। ਤਾੜੀ ਜ਼ੋਰਦਾਰ,
ਹਨੀ ਬਾਈ ਪਰ ਆਈ
ਤਾੜੀ ਮਾਰੋ ਜ਼ੋਰਦਾਰ,
ਬਾਈ, ਬਹਿ ਜਾ ਮੜਾ ਜਾ ਬਾਈ, ਉਹ ਕਹਿ ਦੇ ਮੜਾ ਜਾ, ਬਹਿ ਜਾ ਵੀਰੇ ਕੁਰਸੀ ਤੇ ਬਹਿ ਜਾ ਮੜਾ ਜਾ।
ਤਾੜੀ ਲਗਾ ਦਿਆ ਕਰੋ ਜੀ ਜ਼ੋਰਦਾਰ ਪਲੀਜ਼।
ਆਪੇ ਕੱਟ ਕਰ ਲੈ ਯਾਰ, ਸਾਨੂੰ ਕੀ ਲਿਖੂ।
ਹਾਂ, ਆਉਣ ਵਾਲੇ ਸਮੇਂ ਦੇ ਇਹਨਾਂ ਦੇ ਬੱਚੇ ਜਿਹੜੇ ਹੀਰੇ ਆ ਮੇਰੇ ਵੀਰੋ, ਜਿਨ੍ਹਾਂ ਨੂੰ ਤਰਾਸ਼ਿਆ ਜਾ ਰਿਹਾ ਹੈ। ਛੋਟੀ ਉਮਰ ਤੇ ਪਲਾਂਘਾਂ ਜਿਹੜੀਆਂ ਵੱਡੀਆਂ ਨੇ, ਆਸਾਂ ਜਿਹੜੀਆਂ ਮਿਹਨਤ ਤੇ ਇਸ ਬੱਚੀ ਨੇ ਛੱਡੀਆਂ ਨੇ। ਬਾਈ ਜੀ ਤਾੜੀ ਵੱਜਣੀ ਚਾਹੀਦੀ ਹੈ ਯਾਰ, ਤਾੜੀ ਦੀ ਆਵਾਜ਼ ਬੜੀ ਘੱਟ ਆ ਰਹੀ ਹੈ, ਪਲੀਜ਼ ਜ਼ੋਰਦਾਰ ਤਾੜੀ ਦੀ ਆਵਾਜ਼ ਆਉਣੀ ਚਾਹੀਦੀ ਹੈ ਜ਼ੋਰਦਾਰ।
ਮਾਰੀਆਂ ਦੇ ਨਾਂ ਦਾ ਬੱਚੇ ਦਾ ਨਾਮ ਲੈਣਾ, ਹਕੀਕਤ ਬੱਚੇ ਦਾ ਨਾਮ ਹੈ।
ਹਕੀਕਤ ਹਕੀਕਤ ਹਕੀਕਤ,
ਸਾਰਿਆਂ ਨੇ ਇਸ ਤਰ੍ਹਾਂ ਕਹਿਣਾ, ਸਾਰੇ ਇਸੇ ਤਰ੍ਹਾਂ ਬੱਚੇ ਦਾ ਹੌਸਲਾ ਅਫਜ਼ਾਈ ਹੋਇਆ ਚੀਜ਼ ਦੇ ਨਾਲ। ਸਿਰਫ ਸਾਢੇ ਤਿੰਨ ਸਾਲ ਦੀ ਬੱਚੀ ਹੈ।
ਤਾੜੀ ਦੀ ਆਵਾਜ਼ ਆਉਣੀ ਚਾਹੀਦੀ ਹੈ ਜ਼ੋਰਦਾਰ।
ਬਣ ਗਈ, ਬਣ ਗਈ। ਹਾਂ, ਆਹ ਮੁੰਡੇ ਆਈ ਹੋਏ ਕਮੈਂਟਰ ਵਾਲੇ।
ਹਕੀਕਤ ਹਕੀਕਤ ਬਈ ਨਾਂ ਲਓ ਬੱਚੀ ਦਾ ਨਾਮ ਪਲੀਜ਼। ਵੈਰੀ ਗੁੱਡ ਹਕੀਕਤ, ਵੈਰੀ ਗੁੱਡ।
ਬਹੁਤ ਵਧੀਆ ਹਕੀਕਤ, ਬਹੁਤ ਵਧੀਆ। ਤਾੜੀ ਦੀ ਆਵਾਜ਼ ਹੋਣੀ ਚਾਹੀਦੀ ਹੈ ਜ਼ੋਰਦਾਰ। ਬੱਲੇ ਬੱਲੇ ਬੱਲੇ, ਹਕੀਕਤ ਕਿਆ ਬਾਤਾਂ ਨੇ, ਹਕੀਕਤ ਕਿਆ ਬਾਤਾਂ ਨੇ, ਹਕੀਕਤ ਅੱਜ ਘਰਾਚੋਂ ਦੇ ਵਿੱਚ ਸਿਰਾ ਹੋ ਗਿਆ। ਏ ਅੱਜ ਕਹਿੰਦੇ ਹਕੀਕਤ ਕੌਰ ਸੀਵੀਆਂ, ਬੱਲੇ ਬੱਲੇ।